ਨਮਸਕਾਰ, ਤੁਸੀਂ ਵੇਖ ਰਹੇ ਹੋ Punjab T V prime. Social media ਤੇ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਨਿਆ nangal ਦੇ ਸੈਕਟਰ ਸੱਤ ਦੇ ਵਿੱਚ ਇੱਕ ਲੈਪਰਡ ਦੀ ਵੀਡੀਓ ਕੈਪਚਰ ਹੋਈ ਹੈ ਤੇ ਸਵੇਰੇ ਸਾਢੇ ਪੰਜ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ। ਜਦੋਂ ਇਸ ਸਬੰਧ ਦੇ ਵਿੱਚ Punjab T V Prime ਵੱਲੋਂ ਵਰਲਡ ਲਾਈਫ ਟੀਮ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਸ਼ਿਕਾਇਤ ਨਹੀਂ ਮਿਲੀ ਹੈ ਤੇ ਨਾ ਹੀ ਫਿਲਹਾਲ ਉਹਨਾਂ ਵੱਲੋਂ ਇਸ ਵੀਡੀਓ ਦੀ ਕੋਈ ਪੁਸ਼ਟੀ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਨੌਂ ਦਸੰਬਰ ਦੋ ਹਜ਼ਾਰ ਤੇਈ ਨੂੰ ਸਿਕਿਉਰਿਟੀ ਗਾਰਡ ਵੱਲੋਂ ਐਨ ਐਫ ਐਲ ਰੈਸਟ ਹਾਊਸ ਦੇ ਕਰੀਬ ਲੈਪਰਡ ਦੀਆਂ ਤਸਵੀਰਾਂ ਖਿੱਚੀਆਂ ਗਈਆਂ ਸਨ ਤੇ ਫਿਲਹਾਲ ਐਨ ਐਫ ਐਲ ਦੇ ਵਾਟਰ ਟਰੀਟਮੈਂਟ ਪਲਾਂਟ ਦੇ ਕੋਲ ਲੈਪਰਡ ਨੂੰ ਪਕੜਨ ਵਾਲਾ ਪਿੰਜਰਾ ਲਗਾਇਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਅਜਿਹੀਆਂ ਵੀਡੀਓ ਤੇ ਵਿਸ਼ਵਾਸ ਨਾ ਕੀਤਾ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਅਜਿਹੀਆਂ ਵੀਡੀਓ ਲੈਪਰਡ ਦੀਆਂ ਵਾਇਰਲ ਹੋ ਚੁੱਕੀਆਂ ਹਨ, ਜੋ ਕਿ ਕਿਸੇ ਹੋਰ ਜਗ੍ਹਾ ਦੀਆਂ ਹੁੰਦੀਆਂ ਹਨ ਅਤੇ ਕਿਸੇ ਹੋਰ ਜਗ੍ਹਾ ਦਾ ਨਾਮ ਦੱਸ ਕੇ ਵਾਇਰਲ ਕਰ ਦਿੱਤੀਆਂ ਜਾਂਦੀਆਂ ਹਨ। ਉਹਨਾਂ ਨੇ ਅਪੀਲ ਕੀਤੀ ਹੈ ਕਿ ਅਜਿਹੀਆਂ ਵੀਡੀਓ ਤੇ ਵਿਸ਼ਵਾਸ ਨਾ ਕੀਤਾ ਜਾਵੇ ਜਦੋਂ ਤੱਕ ਕਿ ਵਿਭਾਗ ਵੱਲੋਂ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ। nangal ਤੋਂ Punjab T V Prime ਦੇ ਲਈ rakeshrana ਦੀ ਰਿਪੋਰਟ। ਰੇਂਜ ਅਫਸਰ ਭੁਪਿੰਦਰ ਸਿੰਘ ਬੋਲ ਰਹੇ ਜੀ?
ਹਾਂਜੀ ਸਰ।
ਸਰ, ਮੈਂ rakeshrana ਬੋਲ ਰਿਹਾ ਜੀ, Punjab T V prime channel nangal ਤੋਂ ਜੀ।
ਜੀ ਸਰ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲੈਪਰਡ ਦੀ ਸੈਕਟਰ ਸੱਤ ਤੋਂ, ਉਹਦੇ ਬਾਰੇ ਆਇਆ ਤੁਹਾਨੂੰ ਕੋਈ ਮੈਸੇਜ?
ਪਿੰਜਰਾ ਲਾਇਆ ਵਾ ਜੀ, ਪਿੰਜਰਾ ਲਾਇਆ ਵਾ ਸੀ ਉੱਥੇ।
ਮੈਂ ਇਹ ਜਾਣਨਾ ਚਾਹੁੰਦਾ, ਜਿਹੜੀ ਅੱਜ ਦੀ ਵੀਡੀਓ ਵਾਇਰਲ ਹੋਈ ਹੈ, ਇਹ ਪਾਰਟੀਕੂਲਰ ਸ਼ਿਕਾਇਤਕਰਤਾ ਹੈ ਤੁਹਾਡੇ ਕੋਲ ਜਿਹਨੇ ਸ਼ਿਕਾਇਤ ਕੀਤੀ ਹੋਵੇ, ਮੈਂ ਲੈਪਰਡ ਦੇਖਿਆ, ਜਾਂ ਵਾਇਰਲ ਵੈਸੇ ਹੀ ਹੋ ਗਈ ਆ ਤਾਂ ਪਤਾ ਤੁਹਾਨੂੰ ਲੱਗਿਆ ਜੀ?
ਜੀ ਸਰ। ਸਰ ਹੁਣ ਇਹ ਤਾਂ ਜਿਹੜਾ ਤੁਹਾਨੂੰ ਫੋਨ ਕਰਦਾ ਜਨਾਬ, ਅਸੀਂ ਤਾਂ ਜਾਣਾ ਹੀ ਪੈਂਦਾ ਜੀ, ਸਾਨੂੰ ਤਾਂ ਹੁਣ ਕੀ ਪਤਾ ਲੱਗਦਾ। ਜਦੋਂ ਤਾਂ ਆਪਾਂ ਆਪਣੀ ਅੱਖ ਤੇ ਦੇਖੀਏ, ਆਪਾਂ ਜਨਾਬ ਨੇ ਕਰਤਾ ਫੋਨ ਅਸੀਂ ਚੱਲ ਜਾਣਾ, ਕੋਈ ਹੁਣ ਦੂਸਰੇ ਮੰਤਰੀ ਸਾਹਿਬ ਨੇ ਕਰਤਾ ਅਸੀਂ ਤਾਂ ਵੀ ਚੱਲ ਜਾਣਾ, ਕੋਈ ਲੋਕ ਆਮ ਵੀ ਕਰਦੇ ਅਸੀਂ ਤਾਂ ਵੀ ਜਾ ਕੇ ਆਪਣੇ ਗੌਰ ਕਰੀਦੀ ਹੈ, ਬਾਕੀ ਐਸੀ ਕੋਈ ਗੱਲ ਨਹੀਂ ਜੀ। ਜੇ ਉੱਥੇ ਪੈਰ ਪੂਰ ਦੇਖ ਕੇ ਸਾਨੂੰ ਉਹਦੀ ਅਸੀਂ ਉੱਥੇ ਪਿੰਜਰਾ ਲਗਾਵਾਂਗੇ ਤੇ ਰਾਤ ਬਰਾਤੇ ਗਸ਼ਤ ਵੀ ਕਰਾਂਗੇ ਜੀ ਉੱਥੇ।
ਤੇ ਅਪੀਲ ਕਰਨਾ ਚਾਹੋਗੇ ਤੁਸੀਂ ਕਿ ਇਸ ਤਰ੍ਹਾਂ ਜਿਹੜੀ ਵੀਡੀਓ ਵਾਇਰਲ ਵਿਦਆਊਟ, ਜਦ ਤੱਕ ਇਹਨਾਂ ਦਾ ਵੈਰੀਫਾਈ ਨਹੀਂ ਵਿਭਾਗ ਕਰਦਾ ਉਦੋਂ ਤੱਕ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਕਰਕੇ ਮਾਹੌਲ ਨਾ ਸੈਂਸਿਟਿਵ ਬਣਾਇਆ ਜਾਵੇ?
ਇਹ ਤਾਂ ਗੱਲ ਹੈਗੀ ਹੈ, ਸਹੀ ਹੈ ਤੁਹਾਡੀ ਗੱਲ ਹਾਂਜੀ, ਪਰ ਲੇਕਿਨ ਜੇ ਬੰਦਾ ਜਿਹੜਾ ਦੇਖਿਆ ਮੈਨੂੰ ਉਹੀ ਸਿੱਧਾ ਕਾਲ ਕਰੇ ਸਾਨੂੰ ਜੀ, ਫਿਰ ਅਸੀਂ ਉਹਨੂੰ ਨਾਲ ਲਈਏ ਤੇ ਕਿਹੜੀ ਜਗ੍ਹਾ ਤੇ ਆ, ਅਸੀਂ ਉੱਥੇ ਜਾ ਕੇ ਪਿੰਜਰਾ ਰੱਖਾਂਗੇ ਜੀ।
ਬਿਲਕੁਲ, ਪਾਰਟੀਕੂਲਰ ਹਜੇ ਤਾਂ ਜਿੱਥੇ ਦੀ ਵੀਡੀਓ ਵਾਇਰਲ ਹੋਈ ਹੈ ਉਹ ਲੋਕੇਸ਼ਨ ਵੀ ਨਹੀਂ ਵੈਰੀਫਾਈ ਹੋਈ ਹੈ ਜੀ।
ਸਰ ਇਹ ਲੋਕੇਸ਼ਨ ਉਦਾਂ ਦੱਸ ਰਿਹਾ ਬੰਦਾ ਵੀ ਐਨ ਐਫ ਐਲ ਦੇ ਗੈਸਟ ਹਾਊਸ ਦੇ ਸਾਹਮਣੇ ਆ।
ਹੂੰ।
ਇਹ ਦੱਸਿਆ ਉਸ ਬੰਦੇ ਨੇ ਮੈਨੂੰ ਤਾਂ, ਅਹ ਇਹਨਾਂ ਪੱਤਰਕਾਰ ਸਾਹਿਬ ਨੇ ਜਿਹੜੇ ਹੈਗੇ ਸੀ। ਬਾਕੀ ਅਸੀਂ ਅਹ, ਮੈਂ ਆਪਣੀ ਟੀਮ ਭੇਜਤੀ ਹੈ ਵੈਸੇ ਤਾਂ ਇੱਥੇ, ਅਹ, ਤੁਹਾਨੂੰ ਪਤਾ ਲੱਗ ਜਾਂਦਾ ਪੈਰ ਪੂਰ ਦੇਖ ਲਈ ਦੀ ਆ ਵੀ ਜਾਨਵਰ ਘੁੰਮਿਆ ਹੋਇਆ ਕਿ ਨਹੀਂ ਘੁੰਮਿਆ ਹੋਇਆ ਇੱਥੇ। ਜੇ ਜਾਨਵਰ ਘੁੰਮਿਆ ਹੋਇਆ ਤਾਂ ਅਸੀਂ ਤੁਹਾਨੂੰ ਦੱਸਾਂਗੇ ਜ਼ਰੂਰ ਜੀ।
ਹੂੰ। ਜਿਸ ਬੰਦੇ ਨੇ ਵੀਡੀਓ ਬਣਾਈ ਹੈ ਉਸ ਬੰਦੇ ਦੀ ਤੁਹਾਨੂੰ ਫੋਨ ਨਹੀਂ ਆਇਆ ਜੀ? ਰਾਈਟ।
ਉਹ ਨਹੀਂ ਸਰ, ਉਹ ਉਹਦਾ ਨਹੀਂ ਆਇਆ, ਉਹਦਾ ਫੋਨ ਨਹੀਂ ਆਇਆ।
ਚਲੋ ਠੀਕ ਹੈ ਜੀ, thank you sir.
ਹਾਂਜੀ।